ਮੇਰਾ ਕਹਿਣ ਦਾ ਮਤਲਬ ਦਿਨ ਤਾਂ ਗੁਰੂ ਨਾਨਕ ਦੇਵ ਜੀ ਵੇਲੇ ਵੀ 24 ਘੰਟੇ ਦਾ ਸੀਗਾ। ਬਾਬਾ ਜੀ ਨੇ 24 ਘੰਟਿਆਂ ਚੋਂ ਇੰਨੇ ਘੰਟੇ ਚੋਰੀ ਕਰਕੇ ਕਿਵੇਂ 38,000 ਮਾਈਲ ਦੀ ਯਾਤਰਾ ਕਰ ਲਈ, ਹਨਾ? ਦਿਨ ਹੁਣ ਵੀ 24 ਘੰਟਿਆਂ ਦਾ। ਸੋ ਮੈਨੂੰ ਲੱਗਦਾ ਸਭ ਤੋਂ ਵਧੀਆ ਚੋਰੀ ਕੀ ਆ? ਘੰਟੇ ਚੁਰਾ ਲੈਣੇ। ਸਭ ਤੋਂ ਵਧੀਆ ਹੋਸਟਲ ਮੈਨੂੰ ਹਾਲੈਂਡ ਦੇ ਲੱਗੇ। ਹਾਲੈਂਡ ਦਾ ਬ੍ਰੇਕਫਾਸਟ ਜਿਹੜਾ ਸੀ ਇੰਨਾ ਤਕੜਾ ਸੀ। ਦੇਖੋ, ਅਸੀਂ ਕਿਸੇ ਵੀ ਸ਼ਹਿਰ ਜਾਣਾ ਤਾਂ ਦੂਜਾ ਦਿਨ ਕਹੂਗਾ, ਤੈਨੂੰ ਉੱਥੇ ਕੋਈ ਜਾਣਦਾ? ਤੇਰੀ ਭੂਆ ਰਹਿੰਦੀ ਆ? ਤੇਰਾ ਚਾਚਾ ਰਹਿੰਦਾ? ਆਪਾਂ ਕਹਿੰਦੇ ਨਹੀਂ ਰਹਿੰਦੇ ਤਾਂ ਮੈਂ ਨਹੀਂ ਜਾ ਸਕਦਾ।
Dhart Suhaavi ਦੇ ਨਵੇਂ ਐਪੀਸੋਡ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਗੱਲ ਕਰਾਂਗੇ ਕਿ travel ਨੂੰ ਕਿਸ ਤਰ੍ਹਾਂ ਪਲਾਨ ਕੀਤਾ ਜਾਵੇ। ਸੋ ਇਸ ਕੰਮ ਦੇ ਲਈ ਸਾਡੇ ਨਾਲ ਇੱਕ ਬਹੁਤ ਹੀ ਐਕਸਪੀਰੀਅੰਸਡ ਟਰੈਵਲਰ ਬਾਈ ਸੁਖਪ੍ਰੀਤ ਆਰਟਿਸਟ, ਜਿਹੜੇ ਕਿ ਪਿਛਲੇ ਸਮੇਂ ਦੌਰਾਨ 34-35 ਮੁਲਕ ਕਰ ਚੁੱਕੇ ਨੇ, ਉਹ ਗੱਲ ਕਰਨਗੇ ਕਿ canada ਦੇ travel ਨੂੰ ਕਿਵੇਂ ਪਲਾਨ ਕੀਤਾ ਜਾਵੇ। ਆਓ ਦੇਖੀਏ।
ਵੈਸਟ ਕੋਸਟ ਤੋਂ ਈਸਟ ਕੋਸਟ ਜਾਂਦੇ ਹੋਏ ਤੁਹਾਨੂੰ ਕਿੰਨੇ ਹੀ ਪ੍ਰੋਵਿੰਸ, ਕਿੰਨੇ ਕਿੰਨੇ ਤਰੀਕੇ ਦੀ ਨੇਚਰ, ਕਿੰਨਾ ਚੇਂਜ ਮਿਲਦੀ ਆ।
ਡਾਈਵਰਸਿਟੀ ਦੇਖਣ ਨੂੰ ਮਿਲਦੀ ਹੈ।
ਡਾਈਵਰਸਿਟੀ ਬਹੁਤ ਆ। ਚਲੋ ਠੀਕ ਆ, ਮੈਕਡੋਨਲਡ ਜਾਂ ਬੋਸਟਨ ਪੀਜ਼ਾ ਜਾਂ ਜਿੰਨੇ ਵੀ ਆਹ ਖਾਣ ਪੀਣ ਆ ਜਾਂ ਸਟੋਰ ਨੇ, ਉਹ ਤਾਂ ਸੇਮ ਆ ਸਾਰੀ ਜਗ੍ਹਾ। ਆਪਾਂ ਕਹਿੰਦੇ ਯਾਰ ਹਰ ਜਗ੍ਹਾ ਸੇਮ ਜਿਹਾ ਲੱਗਦਾ। ਸਟੋਰ ਸੇਮ ਹੋ ਸਕਦੇ ਆ, ਨੇਚਰ ਥੋੜੀ ਸੇਮ ਆ। ਨੇਚਰ ਤਾਂ ਸਾਰੀ ਅੱਡ ਅੱਡ ਆ, ਕਲਰ ਅੱਡ ਅੱਡ ਨੇ। ਈਸਟ 'ਚ ਜਦੋਂ ਫਾਲ ਆਉਂਦੀ ਆ, ਜਦੋਂ ਮੈਪਲ ਲੀਫ ਗ੍ਰੀਨ ਤੋਂ ਯੈਲੋ ਗੋਲਡਨ ਹੁੰਦਾ ਹੁੰਦਾ, ਰਸਟ ਹੋ ਜਾਂਦਾ, ਉਹ ਆਪਣੇ ਆਪ 'ਚ ਬਿਊਟੀ ਆ, ਹਨਾ? ਸੋ canada ਨੂੰ ਜੇ ਐਕਸਪਲੋਰ ਕਰਨਾ, ਫਿਰ ਇੱਕ ਹੋਰ canada ਵਾ। ਤੇ ਜੇ ਇੱਥੇ ਕਹੀਏ ਵੀ ਵੱਡੀਆਂ ਪ੍ਰਾਪਰਟੀਆਂ ਦੇ ਚੱਕਰਾਂ 'ਚ ਫਸ ਗਿਆ ਬੰਦਾ, ਵੱਡੀਆਂ ਵੱਡੀਆਂ ਕਾਰਾਂ ਖਰੀਦ ਕੇ ਕਿਸ਼ਤਾਂ ਦੇਈ ਜਾਂਦਾ, ਫਿਰ ਉਨੇ ਕੁ ਏਰੀਏ 'ਚ ਸਟੱਕ ਹੋ ਕੇ ਰਹਿ ਜਾਂਦਾ, ਬਿੱਲ ਪੇ ਕਰਦਾ ਹੀ।
ਸੋ ਫਿਰ ਘੁੰਮ ਫਿਰ ਵੀ ਨਹੀਂ ਸਕਦਾ ਨਾ, ਜਦੋਂ ਜ਼ਿਆਦਾ ਫਸ ਜਾਂਦੇ ਹਾਂ ਆਪਾਂ ਫਾਈਨੈਂਸ਼ੀਅਲੀ, ਸਟਕ ਹੋ ਜਾਂਦੇ ਹਾਂ ਤਾਂ ਫਿਰ।
ਘੁੰਮ ਫਿਰ ਵੀ ਨਹੀਂ ਸਕਦਾ। ਹਾਂ, ਖਾਸ ਕਰ ਜਿਹੜੇ ਸਟੂਡੈਂਟ ਜਿਨ੍ਹਾਂ ਦੀ ਏਜ ਤਾਂ ਹੈਗੀ ਐਕਸਪਲੋਰ ਕਰਨ ਦੀ, ਪਰ ਉਹ ਆਉਂਦੇ ਸਾਰ ਇੱਕ ਮਹਿੰਗੀ ਗੱਡੀ ਲੈ ਕੇ ਉਹਦੀ ਕਿਸ਼ਤਾਂ ਦੇ ਜਾਲ 'ਚ ਫਸ ਗਏ। ਫਿਰ ਐਕਸਪਲੋਰ ਕਦੋਂ ਕਰਨਾ ਵਾ? ਐਕਸਪਲੋਰ ਕਰਨ ਦੀ ਏਜ ਤਾਂ ਇਹੀ ਹੁੰਦੀ ਆ। ਉਹੀ ਉਹ ਆਪਣੇ ਆਪ ਨੂੰ ਬਿੱਲਾਂ ਦੇ ਚੱਕਰ 'ਚ ਉਲਝਾ ਲਿਆ ਉਹਨਾਂ ਨੇ। ਜੇ ਉਹ ਮਿਨੀਮਾਈਜ਼ ਹੋ ਕੇ ਰਹਿਣ, ਆਪਣੀਆਂ ਲੋੜਾਂ ਥੋੜ੍ਹੀਆਂ ਰੱਖਣ, ਬਾਹਲੇ ਬ੍ਰਾਂਡਡ ਕੱਪੜਿਆਂ ਮਗਰ ਨਾ ਜਾਣ। ਇੱਥੇ ਤਾਂ ਕੱਪੜੇ ਗੰਦੇ ਨਹੀਂ ਹੁੰਦੇ, ਫਟਣੇ ਕਿੱਥੋਂ ਆ? ਥੋੜ੍ਹੇ ਜਿਹੇ ਕੱਪੜਿਆਂ ਨਾਲ, ਥੋੜ੍ਹੇ ਜਿਹੇ ਹੀ ਖਰਚੇ ਨਾਲ ਟ੍ਰੇਨਾਂ ਨੂੰ ਯੂਜ਼ ਕਰੋ, ਸਾਈਕਲ ਯੂਜ਼ ਕਰੋ ਤੇ ਫਿਰ ਵੱਡੇ ਖਰਚੇ ਤੋਂ ਬਚ ਕੇ ਸਗੋਂ ਕੰਟਰੀ ਐਕਸਪਲੋਰ ਕਰੋ। ਜੇ ਤੁਸੀਂ ਕੰਟਰੀ ਸਾਰਾ ਐਕਸਪਲੋਰ ਕਰ ਲਓਗੇ, canada ਨੂੰ ਸਾਰਿਆਂ ਨੂੰ ਸਮਝ ਜਾਓਗੇ, ਤਾਂ ਤੁਹਾਨੂੰ ਇੱਥੇ ਰਹਿਣਾ ਹੋਰ ਸੌਖਾ ਹੋ ਜਾਊਗਾ ਤੇ ਤੁਸੀਂ ਆਪਣੀ ਉਮਰ ਨਾਲੋਂ 5 ਸਾਲ ਸਿਆਣੇ ਹੋ ਜਾਓਗੇ।
ਹਾਂਜੀ।
ਸੋ ਮੇਰੀ ਤਾਂ ਯੰਗਸਟਰ ਨੂੰ ਇਹ ਸਲਾਹ, canada 'ਚ ਬਹੁਤ ਯੰਗ ਮੁੰਡੇ ਕੁੜੀਆਂ ਸਾਡੇ ਆਏ ਆ, ਯੰਗ ਪੋਪੂਲੇਸ਼ਨ ਸਾਡੀ ਬਹੁਤ ਵੱਧ ਗਈ। ਪਲੀਜ਼ ਤੁਸੀਂ ਮਟੀਰੀਅਲਿਸਟਿਕ ਚੀਜ਼ਾਂ ਮਗਰ ਨਾ ਭੱਜੋ, ਕਾਰਾਂ ਕੂਰਾਂ ਜਾਂ ਹੋਰ ਫੈਸਿਲਿਟੀਆਂ ਨੂੰ ਨਾ ਮਾਣੋ। ਇਹ ਕਾਰਾਂ ਕਿਤੇ ਨਹੀਂ ਗਈਆਂ, ਫੇਰ ਲੈ ਹੋ ਜਾਣਗੀਆਂ। canada ਨੂੰ ਐਕਸਪਲੋਰ ਕਰੋ, travel ਕਰੋ, ਇੱਕ ਵਾਰੀ ਈਸਟ ਤੋਂ ਵੈਸਟ ਤੱਕ ਸਾਰਾ canada ਦੇਖੋ, ਫਿਰ ਆਪਣਾ ਪ੍ਰੋਵਿੰਸ ਚੁਣੋ ਜਿੱਥੇ ਤੁਸੀਂ ਰਹਿਣਾ ਚਾਹੁੰਦੇ ਹੋ ਜਾਂ ਜਿਵੇਂ travel ਕਰਨਾ ਚਾਹੁੰਦੇ ਹੋ। ਉਹਦੇ ਨਾਲ ਕੀ ਹੋਊਗਾ? ਯਾਤਰਾ ਚਾਰ ਦੀ ਹੁੰਦੀ ਆ, ਰਾਗ ਤਿੰਨ ਦਾ ਹੁੰਦਾ ਵਾ, ਹਨਾ? ਪਿਆਰ ਦੋ ਦਾ ਹੁੰਦਾ, ਪੜ੍ਹਾਈ ਇਕੱਲੇ ਦੀ ਹੁੰਦੀ ਆ। ਇਹ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ। ਚਾਰ ਦੋਸਤ ਰਲੋ, ਡਿਵਾਈਡ ਕਰੋ ਕਾਰ ਦਾ ਪੈਟਰੋਲ ਤੇ ਕਾਰ ਵੀ ਰੈਂਟਲ ਲੈ ਕੇ ਜ਼ਿਆਦਾ ਯੂਜ਼ ਕਰੋ। ਪੱਕੀ ਕਾਰ ਲੈ ਕੇ ਕਿਉਂ ਕੀ ਰੱਖਣੀ ਆ? ਤੁਸੀਂ ਮੰਨ ਲਓ 2 ਮਹੀਨੇ ਇੰਡੀਆ ਗਏ ਹੋ, ਪਿੱਛੋਂ ਕਾਰ ਦੀ ਇੰਸ਼ੋਰੈਂਸ ਪਈ ਜਾਂਦੀ ਆ, ਕਿਸ਼ਤਾਂ ਪਈ ਜਾਂਦੀਆਂ ਨੇ। ਵੀ ਸਾਨੂੰ ਚਾਹੀਦਾ ਹੈ ਵੀ ਅਸੀਂ ਬਜਟ travel ਕਰੀਏ, Youth hostel ਯੂਜ਼ ਕਰੀਏ ਤੇ ਪੂਰਾ ਕੰਟਰੀ। ਲੋਨਲੀ ਪਲੈਨਟ ਦੀ ਬੁੱਕ ਆਉਂਦੀ ਹੈ ਇੱਕ ਜਿਹੜੀ lonely planet Canada, lonely planet ਹਰ ਕੰਟਰੀ ਤੇ ਬੁੱਕ ਕੱਢਦਾ। ਉਸ ਬੁੱਕ ਨੂੰ ਫਰੋਲ ਕੇ ਚੰਗੀ ਤਰ੍ਹਾਂ ਇਨਫੋਰਮੇਸ਼ਨ ਇਕੱਠੀ ਕਰਕੇ, ਨੌਲੇਜ is power, ਹਨਾ, ਫੇਰ ਘੁੰਮੋ।
ਹਾਂਜੀ।
ਤੇ ਨਹੀਂ ਤਾਂ ਆਪਾਂ ਐਵੇਂ ਕਿਸੇ ਛੋਟੇ ਜਿਹੇ ਟਾਊਨ 'ਚ ਜਾਣਾ ਹੁੰਦਾ, $500 ਖੋਲ ਲੈਂਦੇ ਆ।
ਹੂੰ ਹੂੰ ਹੂੰ।
ਤੁਸੀਂ ਕਿਸੇ ਦੇ ਪੇਇੰਗ ਗੈਸਟ ਹੋ ਸਕਦੇ ਹੋ $30 ਚ, $50 ਚ, ਜ਼ਰੂਰ $250 ਦੇਣਾ ਕਿਸੇ ਐਵੇਂ ਲਗਜ਼ਰੀ ਹੋਟਲ ਨੂੰ। ਸੋ ਇਹ ਜੇ ਸਾਰਾ ਸੋਚ ਕੇ travel ਕਰੋ ਤਾਂ 5000 ਵਾਲਾ travel 500 'ਚ ਵੀ ਹੋ ਸਕਦਾ ਵਾ। ਮੇਰਾ ਕਹਿਣ ਦਾ ਮਤਲਬ, ਦਿਨ ਤਾਂ ਗੁਰੂ ਨਾਨਕ ਦੇਵ ਜੀ ਵੇਲੇ ਵੀ 24 ਘੰਟੇ ਦਾ ਸੀਗਾ। ਬਾਬਾ ਜੀ ਨੇ 24 ਘੰਟਿਆਂ ਚੋਂ ਇੰਨੇ ਘੰਟੇ ਚੋਰੀ ਕਰਕੇ ਕਿਵੇਂ 38,000 ਮਾਈਲ ਦੀ ਯਾਤਰਾ ਕਰ ਲਈ, ਹਨਾ? ਦਿਨ ਹੁਣ ਵੀ 24 ਘੰਟਿਆਂ ਦਾ। ਸੋ ਮੈਨੂੰ ਲੱਗਦਾ ਸਭ ਤੋਂ ਵਧੀਆ ਚੋਰੀ ਕੀ ਆ? ਘੰਟੇ ਚੁਰਾ ਲੈਣੇ,
ਹੂੰ।
ਸਾਲਾਂ ਚੋਂ ਮਹੀਨੇ ਚੋਰੀ ਕਰ ਲੈਣੇ, ਹਨਾ ਜੀ?
ਹਾਂਜੀ।
ਤੇ ਜਿਹਨੂੰ ਟਾਈਮ ਚੋਰੀ ਕਰਨਾ ਆ ਗਿਆ, ਉਹਨੂੰ ਸਹੀ ਯੂਟਿਲਾਈਜ਼ ਕਰਨਾ ਆ ਗਿਆ ਬਿਨਾਂ ਕੰਮ ਡਿਸਟਰਬ ਕੀਤੇ। ਦੇਖੋ, ਜੇ ਕੋਈ ਜ਼ਮੀਨ ਵੇਚ ਕੇ ਘੁੰਮੇ, ਉਹ ਬੇਵਕੂਫ ਆ।
ਹਾਂਜੀ।
ਘਰ ਦੀਆਂ ਚੀਜ਼ਾਂ ਵੇਚ ਕੇ ਘੁੰਮਣਾ ਬੇਵਕੂਫੀ ਆ। ਆਪਣੀ ਕਮਾਈ ਨਾਲ ਘੁੰਮੋ ਤੇ ਘੁੰਮੋ ਸੇਫਲੀ, ਵੀ ਤੁਹਾਡੇ ਨਾਲ ਕੋਈ ਇਦਾਂ ਦੀ ਘਟਨਾ ਨਾ ਹੋਵੇ। ਦੂਜਾ, ਬਿਨਾਂ ਆਪਣੇ ਬਿਜ਼ਨਸ ਨੂੰ ਤੇ ਪੜ੍ਹਾਈ ਨੂੰ ਡੈਮੇਜ ਕੀਤੇ ਹੋਏ।
ਬਜਟ ਫਰੈਂਡਲੀ ਹੋਵੇ ਤੁਹਾਡੇ travel.
Budget friendly ਹੋਵੇ ਤੇ ਦਿਨਾਂ ਦੀ ਕੈਲਕੂਲੇਸ਼ਨ ਲਾਓ ਤੇ ਉਸ ਹਿਸਾਬ ਨਾਲ ਛੁੱਟੀਆਂ ਪਲਾਨ ਕਰੋ। ਮੌਸਮ ਦੇ ਹਿਸਾਬ ਨਾਲ ਸਾਰਾ ਸਟੱਡੀ ਕਰਕੇ ਜਾਓ ਕਿੱਧਰ ਨੂੰ ਕੀ ਕੀ ਜਾਣਾ ਬਣਦਾ। ਤੇ ਜਦੋਂ ਜਦੋਂ ਵੀ ਜਾਣਾ, ਕੋ ਟਰੈਵਲਰ ਨੂੰ ਬੜਾ ਸੋਚ ਕੇ ਲਿਜਾਣਾ ਵਾ। ਜੇ ਤੁਸੀਂ ਕੋ ਟਰੈਵਲਰ ਆਪਣਾ ਸਾਥੀ ਗਲਤ ਚੁਣ ਲਿਆ, ਤੁਹਾਡਾ ਸਾਰਾ ਟੂਰ ਖਰਾਬ ਹੋ ਜਾਊਗਾ। ਇਸ ਮਾਮਲੇ 'ਚ ਗੁਰੂ ਨਾਨਕ ਦੇਵ ਜੀ ਬਹੁਤ ਸਿਆਣੇ ਸੀਗੇ। ਉਹਨਾਂ ਨੇ ਸਾਰੀ ਦੁਨੀਆ ਪਰਖ ਕੇ ਮਰਦਾਨਾ ਜੀ ਨੂੰ ਨਾਲ ਲਿਆ ਵੀ ਇਹ ਸਹੀ ਕੋ ਟਰੈਵਲਰ ਹੋਊਗਾ।
ਹੁਣ ਲੈਂਦੇ ਹਾਂ ਜਾਣਕਾਰੀ ਹਾਈ ਹੋਸਟਲਸ ਬਾਰੇ, ਜਿਹੜੇ ਕਿ ਰਹਿਣ ਲਈ ਬਹੁਤ ਹੀ ਸਸਤੀ ਆਪਸ਼ਨ ਹੋ ਸਕਦੇ ਨੇ। ਇਹ ਯੂਥ ਤੁਸੀਂ ਹੋਸਟਲ ਦੀ ਗੱਲ ਕਰ ਰਹੇ ਹੋ, ਇਹ ਦਰਸ਼ਕਾਂ ਨੂੰ ਜ਼ਰੂਰ ਦੱਸੋ, ਕਿਉਂਕਿ ਤੁਸੀਂ ਇਹਨੂੰ ਬਹੁਤ ਯੂਜ਼ ਕੀਤਾ, ਯੂਰਪ 'ਚ ਵੀ ਯੂਜ਼ ਕੀਤਾ, canada 'ਚ ਵੀ ਯੂਜ਼ ਕੀਤਾ।
ਹਾਂਜੀ। ਹਾਂਜੀ ਹਾਂਜੀ ਹਾਂਜੀ
ਇਹ ਕੀ ਹੁੰਦਾ ਹੈ, ਇਹਦੇ ਨਾਲ ਕੀ ਫਾਇਦਾ ਹੁੰਦਾ ਹੈ ਤੇ ਇਹਦੇ 'ਚ ਕਿਵੇਂ ਤੁਸੀਂ ਇਨਰੋਲ ਹੋ ਸਕਦੇ ਹੋ?
ਦੇਖੋ, ਅਸੀਂ ਕਿਸੇ ਵੀ ਸ਼ਹਿਰ ਜਾਣਾ ਤਾਂ ਦੂਜਾ ਦਿਨ ਕਹੂਗਾ, ਤੈਨੂੰ ਉੱਥੇ ਕੋਈ ਜਾਣਦਾ? ਤੇਰੀ ਭੂਆ ਰਹਿੰਦੀ ਆ? ਤੇਰਾ ਚਾਚਾ ਰਹਿੰਦਾ? ਆਪਾਂ ਕਹਿੰਦੇ ਨਹੀਂ ਰਹਿੰਦੇ ਤਾਂ ਮੈਂ ਨਹੀਂ ਜਾ ਸਕਦਾ। ਇਦਾਂ ਥੋੜੀ ਹੁੰਦਾ।
ਹਾਂਜੀ,
ਦੁਨੀਆ ਦੇ ਕਿੰਨੇ ਸਿਟੀ, ਕਿੰਨੇ ਦੇਸ਼ ਹੈ ਜਿੱਥੇ ਤੁਹਾਡਾ ਕੋਈ ਵੀ ਰਿਸ਼ਤੇਦਾਰ ਨਹੀਂ, ਤੁਸੀਂ ਉਹ ਵੀ ਦੇਖਣੇ ਆ।
ਬਿਲਕੁਲ ਜੀ।
ਸੋ ਉੱਥੇ ਕੀ ਹੁੰਦਾ? ਉੱਥੇ ਹਾਈ ਹੋਸਟਲਸ ਹੁੰਦੇ ਆ, HI hostels.
ਹਾਂਜੀ
ਇਹ ਪੂਰੀ ਦੁਨੀਆ 'ਚ ਛਾਏ ਹੋਏ ਆ। ਜਰਮਨ ਤੋਂ ਸ਼ੁਰੂ ਹੋਏ ਸੀ, 1900 ਫਸਟ ਵਰਲਡ ਵਾਰ ਤੋਂ ਬਾਅਦ ਸਕੂਲ ਟੀਚਰ ਨੇ ਬਣਾਈ ਸੀ ਇਹ ਵੀ ਸਿੱਕਿਆਂ ਨਾਲ ਦੁਨੀਆ ਦੇਖੋ, ਸਿੱਕਿਆਂ ਨਾਲ ਆਪ ਕੁਕਿੰਗ ਕਰੋ, ਸਾਈਕਲਾਂ ਤੇ ਘੁੰਮੋ, ਰਲ ਕੇ ਘੁੰਮੋ।
ਹਾਂਜੀ ਹਾਂਜੀ,
ਉਹ ਫਿਰ ਇਹ ਕਾਮਯਾਬ ਰਿਹਾ ਸਿਸਟਮ।
ਠੀਕ ਹੈ ਜੀ।
ਦਿੱਲੀ ਚਾਣਕਿਆਪੁਰੀ ਚ ਅਮਰੀਕਨ ਐਮਬੈਸੀ ਦੇ ਨਾਲ ਹੀ ਉਹਨਾਂ ਦਾ ਦਫ਼ਤਰ ਆ, ਉੱਥੋਂ ਮੈਂਬਰਸ਼ਿਪ ਮਿਲ ਜਾਂਦੀ ਆ।
ਹਾਂਜੀ,
200 ਰੁਪਏ ਦੀ ਮੈਂਬਰ 2 ਸਾਲ ਦੀ ਆ, ਲਾਈਫ ਮੈਂਬਰਸ਼ਿਪ 1200 ਦੀ ਆ।
ਇਹ ਵੀ ਅੱਜ ਕੱਲ੍ਹ ਤਾਂ ਆਨਲਾਈਨ ਵੀ ਹੋਵੇ।
ਆਨਲਾਈਨ ਆ, ਹੁਣ ਆਨਲਾਈਨ ਆ।
ਹਾਂਜੀ,
ਸੋ ਜੇ ਤੁਹਾਡੇ ਕੋਲ ਯੂਥ ਹੋਸਟਲ ਦਾ ਕਾਰਡ ਆ ਤਾਂ ਤੁਹਾਨੂੰ ਕਾਰ ਰੈਂਟਲ 'ਚ ਵੀ ਹੈਲਪ ਆ, ਵੀਆ ਰੇਲ 'ਚ ਵੀ 25% ਆਫ ਆ, ਗ੍ਰੇ ਹਾਊਂਡ 'ਚ ਆਫ ਆ। ਯੂਥ ਹੋਸਟਲ ਤੁਹਾਨੂੰ ਬੰਕ ਬੈੱਡ $20 ਦਾ ਮਿਲ ਜਾਂਦਾ ਰੌਕੀ ਮਾਊਂਟੇਨਸ 'ਚ।
ਠੀਕ ਹੈ ਜੀ।
ਚਲੋ ਹੁਣ 25 ਹੋ ਗਿਆ ਉਹ।
ਹਾਂਜੀ,
ਮੈਂ ਕਈ ਜੰਗਲਾਂ 'ਚ $12 'ਚ ਵੀ ਰਿਹਾ।
Youth hostel ਕਰਕੇ।
ਹਾਂ, ਯੂਥ ਹੋਸਟਲ 'ਚ ਕੀ ਹੈ, ਤੁਸੀਂ ਸੌਣਾ ਹੀ ਆ, ਤੁਹਾਡੇ ਨਾਲ ਚਿੱਲੀ ਦਾ ਪਿਆ, ਅਰਜਨਟੀਨਾ ਦਾ ਪਿਆ, ਕੋਈ ਜਰਮਨ ਦਾ ਪਿਆ, ਤੁਹਾਡੇ 50-60 ਜਣੇ ਇੱਕ ਹੋਸਟਲ 'ਚ ਹੁੰਦੇ ਆ, ਰੌਣਕ ਲੱਗੀ ਹੁੰਦੀ ਆ।
ਹਾਂਜੀ,
ਸੋ ਤੁਸੀਂ ਹਲਕੀ ਫੁਲਕੀ ਕੁਕਿੰਗ ਆਪਦੀ ਥੱਲੇ ਬੇਸਮੈਂਟ 'ਚ ਉੱਥੇ ਕਰ ਲੈਣੀ ਹੈ।
ਕਿਚਨ ਕਾਮਨ ਹੈ।
ਕਿਚਨ ਫਰਿੱਜ ਕਾਮਨ ਆ, ਫਰਿੱਜ ਦੇ ਵਿੱਚ ਤੁਸੀਂ ਆਪਣਾ ਫੂਡ ਰੱਖ ਸਕਦੇ ਹੋ ਆਪਣਾ ਨਾਮ ਦਾ ਟੈਗ ਲਾ ਕੇ, ਕੋਈ ਨਹੀਂ ਛੇੜੂਗਾ।
ਹਾਂਜੀ
ਇੱਕ ਖਾਨਾ ਹੁੰਦਾ ਐਨੀਬਾਡੀ can use.
ਹਾਂਜੀ
ਜੇ ਤੁਸੀਂ ਨਹੀਂ ਕੁਝ ਕਾਹਲੀ ਚ ਲਿਆਏ, ਅੱਧੀ ਰਾਤ ਨੂੰ ਆਏ ਤਾਂ ਐਨੀਬਾਡੀ can use ਵਾਲਾ ਖਾਨਾ ਖੋਲੋ, ਉਹ 'ਚ ਗਾਜਰਾਂ, ਅੰਡੇ ਜਾਂ ਤੁਹਾਨੂੰ ਬ੍ਰੈਡ ਮਿਲ ਜੂ।
ਹਾਂਜੀ,
ਫਿਰ ਤੁਸੀਂ ਉਹ ਯੂਜ਼ ਕਰ ਲਓ। ਜਦੋਂ ਤੁਸੀਂ ਫਲਾਈਟ ਲੈ ਲੈਣੀ ਹੈ, ਤੁਸੀਂ ਵੀ ਆਪਣਾ ਦੁੱਧ, ਜੂਸ ਤੇ ਟੈਗ ਲਾ ਜਾਣਾ ਐਨੀਬਾਡੀ can use.
ਠੀਕ। ਇਹਨਾਂ ਯੂਥ ਹੋਸਟਲਸ ਨੂੰ ਤੁਸੀਂ Canada ਵਿੱਚ hihostels.ca ਤੇ ਜਾ ਕੇ ਦੇਖ ਸਕਦੇ ਹੋ। ਮੈਂ ਤੁਹਾਨੂੰ ਉਹਨਾਂ ਦੀ ਵੈਬਸਾਈਟ ਤੋਂ ਹੀ ਦਿਖਾ ਰਿਹਾ। ਸੋ ਪੂਰੇ ਦੇਸ਼ ਦੇ ਵਿੱਚ ਇਹਨਾਂ ਦੇ ਕਾਫੀ ਸਾਰੇ ਹੋਸਟਲਸ ਨੇ, ਖਾਸ ਕਰਕੇ BC ਅਤੇ ਜਿਹੜਾ ਰੌਕੀ ਮਾਊਂਟੇਨਸ ਜਿਵੇਂ ਕੈਲਗਰੀ, ਐਡਮਿੰਟਨ ਤੇ ਖਾਸ ਕਰਕੇ ਪੂਰੇ ਜਿਹੜੇ ਵਿਚਲੇ ਰੌਕੀ ਮਾਊਂਟੇਨਸ ਦੇ ਇਲਾਕੇ ਨੇ, ਉਹਨਾਂ ਵਿੱਚ ਇਹਨਾਂ ਦੇ ਬਹੁਤ ਹੋਸਟਲਸ ਨੇ। ਸੋ ਤੁਸੀਂ ਇਹਨਾਂ ਦੀ ਸਾਈਟ ਤੇ ਜਾ ਕੇ ਅਵੇਲੇਬਿਲਟੀ ਚੈੱਕ ਕਰ ਸਕਦੇ ਹੋ, ਬੁੱਕ ਵੀ ਕਰ ਸਕਦੇ ਹੋ। ਤੁਸੀਂ ਬੰਕ ਬੈੱਡ ਬੁੱਕ ਕਰ ਸਕਦੇ ਹੋ, ਕਈ ਵਾਰੀ ਕਦੇ ਪ੍ਰਾਈਵੇਟ ਰੂਮਸ ਵੀ ਹੁੰਦੇ ਨੇ। ਹਾਂ, ਇਹਨਾਂ ਦੀ ਮੈਂਬਰਸ਼ਿਪ ਲੈਣੀ ਪੈਂਦੀ ਹੈ ਜਿਹੜੀ ਕਿ ਅੱਜ ਦੀ ਡੇਟ 'ਚ 25 ਕੁ ਡਾਲਰ ਹੈ, ਜਿਵੇਂ ਕਿ ਇਹਨਾਂ ਦੀ ਸਾਈਟ ਕਹਿ ਰਹੀ ਹੈ। ਸੋ ਇਹਨੂੰ ਜ਼ਰੂਰ ਚੈੱਕ ਕਰਿਓ।
Youth hostel ਇੱਕ ਬਜਟ travel ਆ ਤੇ ਜਿਹੜਾ ਤੁਹਾਨੂੰ ਹੋਰ ਦੁਨੀਆ ਦੇ ਬਹੁਤ ਸਾਰੇ ਬੈਕਪੈਕਰਸ ਨਾਲ ਜੋੜਦਾ ਵਾ, ਤੇ ਤੁਹਾਨੂੰ travel ਦੀ ਦੁਨੀਆ ਇੰਨੀ ਕੁ ਜ਼ਿਆਦਾ ਕੁਝ ਸਿਖਾਉਂਦੀ ਆ।
ਹਾਂਜੀ, ਠੀਕ ਹੈ ਜੀ।
ਸੋ ਯੂਥ ਹੋਸਟਲ ਨੂੰ ਕੋਈ ਮਿਸ ਨਾ ਕਰੋ। ਜੇ ਪੈਸੇ ਬਚਾਉਣੇ ਆ, $250 ਵਾਲੇ ਹੋਟਲ ਤੋਂ ਬਚੋ, $25 ਵਾਲਾ ਬੰਕ ਬੈੱਡ ਲਓ ਤੇ ਤੁਹਾਡੇ ਨਾਲ ਦੇ ਬੈੱਡ ਤੇ ਜਰਮਨ ਦਾ ਕੋਈ ਫਰਾਂਸ ਦਾ, ਤੁਹਾਡੇ ਨਾਲ ਗੱਲਾਂ ਕਰੋ ਉਹਨਾਂ ਨਾਲ।
ਸੋ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਜੀ, ਬਾਈ ਜੀ ਨੇ ਦੱਸਿਆ ਯੂਥ ਹੋਸਟਲ ਜਿਹੜਾ ਹੈਗਾ, ਤੁਸੀਂ ਮੇਰੇ ਖਿਆਲ ਚ ਆਨਲਾਈਨ ਵੀ ਚੈੱਕ ਕਰ ਸਕਦੇ ਹੋ। ਇਹ ਇੱਕ ਤਾਂ ਬਹੁਤ ਹੀ ਜਿਹੜਾ ਹੈਗਾ ਬਜਟ ਦੇ ਵਿੱਚ ਤੁਹਾਡਾ ਅਕਮੋਡੇਸ਼ਨ ਹੈ। ਦੂਜੀ ਗੱਲ ਇਹ ਵੀ ਹੈ ਕਿ ਤੁਹਾਡੇ ਮਾਈਂਡ ਸੈਟ ਵਰਗੇ ਤੁਹਾਨੂੰ ਲੋਕ ਮਿਲਨੇ ਆ। ਸੋ ਜਦੋਂ ਵੀ ਤੁਸੀਂ ਜਿਹੜੇ ਖਾਸ ਕਰਕੇ ਤੋਰੇ ਫੇਰੇ ਦੇ ਸ਼ੌਕੀਨ ਨੇ, ਉਹ ਦੁਨੀਆ ਦੇ ਵਿੱਚ ਜਿਹੜਾ ਯੂਥ ਹੋਸਟਲਸ ਦਾ ਹੈਗਾ ਸਿਸਟਮ ਹੈ, ਉਹਨੂੰ ਜ਼ਰੂਰ ਐਕਸਪਲੋਰ ਕਰਨ।
ਇੱਕ ਵਾਰੀ ਯੂਥ ਹੋਸਟਲ 'ਚ ਮੈਂ ਪੀਜ਼ਾ ਖਾਣ ਨੂੰ ਜੀ ਕਰੇ, ਹੁਣ ਮੈਂ ਪੂਰਾ ਪੀਜ਼ਾ ਖਾ ਨਹੀਂ ਸਕਦਾ, ਨਾਲੇ ਮੈਂ $15 ਕਿਉਂ ਲਾਵਾਂ?
ਹਾਂਜੀ
ਮੈਂ ਉੱਥੇ ਵਾਰਡਨ ਨੂੰ ਕਿਹਾ, ਉਹ ਕਹਿੰਦਾ ਇੱਥੇ ਲਿਖ ਦੇ ਵੀ ਮੈਂ ਕਿ ਅਗਲੇ ਇੱਕ ਘੰਟੇ 'ਚ ਪੀਜ਼ਾ ਖਾਣਾ।
ਹਾਂਜੀ ਹਾਂਜੀ
ਤੇ ਉਹ ਦੂਜਾ ਮੁੰਡੇ ਨੇ ਆ ਕੇ ਲਿਖਤਾ ਵੀ ਅੱਧਾ ਮੈਨੂੰ ਚਾਹੀਦਾ, ਤੀਜੇ ਨੇ ਲਿਖਤਾ ਇੱਕ ਸਲਾਈਸ ਮੈਂ ਲੈ ਲੂੰਗਾ।
ਹਾਂਜੀ,
ਅਸੀਂ ਚਾਰ ਜਣਿਆਂ ਨੇ ਰਲ ਕੇ ਪੀਜ਼ਾ ਆਰਡਰ ਕੀਤਾ, ਚਾਰਾਂ ਨੇ ਆਪਣੇ ਆਪਣੇ ਸਲਾਈਸ ਖਿੱਚ ਲਏ।
ਅੱਛਾ,
ਏਦਾਂ ਹੀ ਟੈਕਸੀ ਸ਼ੇਅਰ ਕਰਦੇ ਆ ਯੂਥ ਹੋਸਟਲ 'ਚ।
ਠੀਕ ਹੈ।
ਜੇ ਤੁਸੀਂ ਸਵੇਰੇ ਜਾਣਾ ਘੁੰਮਣ ਤਾਂ ਵਾਰਡਨ ਦੀ ਡਿਊਟੀ ਆ, ਉਹ ਦੱਸੂਗਾ ਸਾਰਿਆਂ ਨੂੰ ਵੀ ਸਵੇਰੇ ਲੇਕ ਤੇ ਜਾਣ ਵਾਲੇ ਚਾਰ ਮੁੰਡੇ ਆ, ਤਿੰਨ ਮੁੰਡੇ ਮਿਊਜ਼ੀਅਮ ਜਾਣ ਵਾਲੇ ਆ ਤੇ ਆਹ ਤਿੰਨ ਮੁੰਡਿਆਂ ਨੇ ਆਰਟ ਗੈਲਰੀਆਂ ਦੇਖਣ ਜਾਣਾ।
ਸੋ
ਉਹਨਾਂ ਨੂੰ ਡਿਵਾਈਡ ਕਰਕੇ ਇੱਕ ਟੈਕਸੀ ਦਾ ਸੈੱਟ ਕਰ ਦਿੰਦੇ ਆ।
ਅੱਛਾ, ਇਹ ਦੱਸੋ ਤੁਸੀਂ ਹੁਣ ਤੱਕ ਯੂਥ ਹੋਸਟਲ ਕਿੱਥੇ ਕਿੱਥੇ ਇਸਤੇਮਾਲ ਕੀਤਾ ਹੈ?
ਮੈਂ ਦਿੱਲੀ ਯੂਥ ਹੋਸਟਲ ਜਿਹੜਾ ਚਾਣਕਿਆਪੁਰੀ ਆ, 5 ਨਇਆ ਮਾਰਗ, ਉੱਥੇ ਉਹਨੂੰ ਯੂਜ਼ ਕਰਕੇ ਫਿਰ ਮੈਂ ਸਵਿਟਜ਼ਰਲੈਂਡ ਕਿੰਨਾ ਮਹਿੰਗਾ, ਮੈਂ 30 ਫਰੈਂਕ ਦੇ ਵਿੱਚ ਜ਼ਿਊਰਿਕ 'ਚ ਰਹਿੰਦਾ ਸੀ। ਸਵਿਟਜ਼ਰਲੈਂਡ ਯੂਜ਼ ਕੀਤੇ, ਸਭ ਤੋਂ ਵਧੀਆ ਹੋਸਟਲ ਮੈਨੂੰ ਹਾਲੈਂਡ ਦੇ ਲੱਗੇ।
ਹਾਂਜੀ,
ਹਾਲੈਂਡ ਦਾ ਬ੍ਰੇਕਫਾਸਟ ਜਿਹੜਾ ਸੀ ਇੰਨਾ ਤਕੜਾ ਸੀ, ਸਾਰੀ ਤਰ੍ਹਾਂ ਦਾ ਦੁੱਧ, ਸਾਰੀ ਤਰ੍ਹਾਂ ਦੇ ਜੈਮ, ਸਾਰੀ ਤਰ੍ਹਾਂ ਦੇ ਬਟਰ, ਇੰਨਾ ਫਰੂਟ। ਮੈਨੂੰ ਲੱਗਿਆ ਵੀ ਜਿਹੜੇ ਮੇਰੇ ਤੋਂ ਇਹਨਾਂ ਨੇ 20 ਗਿਲਡਨ ਲਏ ਆ, $40 20 40 ਗਿਲਡਨ ਦਾ ਤਾਂ ਮੈਨੂੰ ਇਹਨਾਂ ਨੇ ਬ੍ਰੇਕਫਾਸਟ ਲਾਇਆ ਪਿਆ ਵਾ।
ਹੂੰ ਹੂੰ,
ਹਨਾ?
ਹਾਂਜੀ।
ਤੇ
ਤੁਸੀਂ ਯੂਰਪ 'ਚ ਯੂਜ਼ ਕੀਤਾ, ਤੁਸੀਂ ਨਾਰਥ ਅਮਰੀਕਾ 'ਚ ਵੀ ਯੂਜ਼ ਕੀਤਾ?
ਨਾਰਥ ਅਮਰੀਕਾ, canada ਬਹੁਤ ਯੂਜ਼ ਕੀਤੇ ਆ, ਅਮਰੀਕਾ ਯੂਜ਼ ਕੀਤੇ ਆ।
ਹਾਂਜੀ ਹਾਂਜੀ
ਤੇ ਇਹ ਤੁਹਾਡਾ ਮਤਲਬ ਇੱਕ ਤਾਂ ਸੇਫ ਬੜੇ ਆ ਇਹ। $1 'ਚ ਤੁਹਾਨੂੰ ਇਹ ਲੋਕਰ ਦੇ ਦਿੰਦੇ ਆ, ਤੁਹਾਡਾ ਸਮਾਨ ਵੀ ਸਾਂਭਿਆ ਗਿਆ, ਹਨਾ?
ਠੀਕ ਹੈ ਜੀ। ਹਾਂਜੀ।
ਸੋ ਇਹਨੂੰ ਯੂਜ਼ ਕਰੋ।
ਹਾਂਜੀ।
ਤੇ ਰੌਕੀ ਮਾਊਂਟੇਨ 'ਚ ਸਭ ਤੋਂ ਜ਼ਿਆਦਾ ਨੇ canada ਇਹ।
ਠੀਕ ਹੈ ਜੀ।
ਹਾਂ, ਰੌਕੀ 'ਚ ਤਾਂ ਲਾਈਨ ਹੈ ਇਹਨਾਂ ਦੀ।
ਹਾਂਜੀ।
ਹਾਂਜੀ।
ਸੋ ਦਰਸ਼ਕੋ, ਤੁਹਾਨੂੰ ਬੇਨਤੀ ਹੈ ਕਿ ਯੂਥ ਹੋਸਟਲ ਬਾਰੇ ਪੂਰੀ ਜਾਣਕਾਰੀ ਲਓ ਤੇ ਤੁਸੀਂ ਆਪਦੇ
ਇੰਟਰਨੈਸ਼ਨਲ ਯੂਥ ਹੋਸਟਲ, ਇਹਨਾਂ ਨੂੰ ਹਾਈ ਹੋਸਟਲ ਵੀ ਕਹਿੰਦੇ, HI ਫਿਰ ਡੈਸ਼ ਹੋਸਟਲਸ।
ਹਾਂਜੀ, ਤੇ travel ਨੂੰ ਪਲਾਨ ਕਰੋ।